BJP ਦਾ ਤਾਂ ਕਹਿਣਾ ਇਹੀ ਹੈ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ, ਸਾਨੂੰ ਤਾਂ ਪਤਾ ਹੀ ਕੁਝ ਨਹੀਂ ਲੱਗ ਰਿਹਾ। ਉਹੀ ਆਪ ਵਾਲੇ ਇੱਥੇ ਕਹੀ ਜਾਂਦੇ ਨੇ ਜੋ ਉੱਥੇ ਕਹਿੰਦੇ ਨੇ। ਦੋਨੋਂ ਹੀ ਦੋਨੋਂ ਜਮਾਤਾਂ ਇੱਕ ਸਿੱਕੇ ਦੇ ਦੋ ਪਹਿਲੂ। ਅੱਜ ਜਿਹੜੀ ਪਾਲਿਸੀ BJP ਨੇ ਇਖਤਿਆਰ ਕੀਤੀ ਹੈ, ਉਹ ਅਨਫੋਰਚੂਨਟਲੀ ਹਿੰਦੁਸਤਾਨ ਦੀ ਜਿਹੜੀ ਟੋਲਰੈਂਟ ਪੋਲਿਟਿਕਸ, ਇੱਕ ਟੋਲਰੈਂਟ ਨੇਸ਼ਨ, ਇੱਕ ਸੈਕੂਲਰ ਦੇਸ਼, ਇੱਕ ਨੈਸ਼ਨਲਿਸਟ ਦੇਸ਼, ਉਹਦੀ ਸਾਰੀ ਇੰਟਰਨੈਸ਼ਨਲ ਇਮੇਜ ਖਰਾਬ ਹੋ ਰਹੀ। ਇਸ ਦੇਸ਼ ਦੀ ਪਛਾਣ ਜੈ ਜਵਾਨ ਤੇ ਜੈ ਕਿਸਾਨ ਹੈ। ਸਾਰਿਆਂ ਨੂੰ ਪਹਿਲੇ ਆ ਕੇ ਤੇ ਜਵਾਨਾਂ ਦੀ ਭਰਤੀ ਬੰਦ ਕਰਾ ਦਿੱਤੀ, ਫਿਰ ਜੋ ਕਿਸਾਨਾਂ ਨਾਲ ਦਿੱਲੀ ਦੇ ਬਾਰਡਰਾਂ ਤੇ ਕੀਤਾ, ਜੋ ਹਰਿਆਣੇ ਦੇ ਬਾਰਡਰਾਂ ਤੇ ਕੀਤਾ, ਤੁਹਾਡੇ ਸਾਹਮਣੇ।
ਆਮ ਜਿਹੜੇ ਕਾਂਗਰਸ ਦੇ ਲੀਡਰ ਨੇਗੇ, ਉਹ ਉਹਨਾਂ ਦੇ ਵੱਲੋਂ ਧਰਨਾ ਜਿਹੜਾ ਦਿੱਤਾ ਗਿਆ ਹੈਗਾ ਤੇ ਨਾਲ ਹੀ ਇੱਕ ਪਾਸੇ ਰਾਜਾ ਵੜਿੰਗ ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ। ਬਾਜਵਾ ਸਾਹਿਬ, ਈਡੀ ਦੇ ਖਿਲਾਫ ਪ੍ਰੋਟੈਸਟ ਅੱਜ ਕਾਂਗਰਸ ਕਰ ਰਹੀ ਹੈਗੀ ਹੈ, ਪਰ BJP ਇਹ ਗੱਲ ਕਹਿੰਦੀ ਹੈ ਕਿ ਕਿਤੇ ਨਾ ਕਿਤੇ ਇਹ ਮਾਮਲਾ ਸਾਡੀ ਸਰਕਾਰ ਤੋਂ ਵੀ ਪਹਿਲਾਂ ਦਾ।
ਕਿਹੜਾ ਜੀ? ਇੱਕ
ਜਿਹੜੀ ਚਾਰਜ ਸ਼ੀਟ ਚਾਰਜ ਸ਼ੀਟ ਸਰ ਦਾਖਲ ਕਰੀ ਹੈ ਰਾਹੁਲ ਗਾਂਧੀ, ਸੋਨੀਆ ਗਾਂਧੀ ਖਿਲਾਫ, ਤੇ ਜਿਸ ਅਕੋਰਡਿੰਗ ਤੁਸੀਂ ਪ੍ਰੋਟੈਸਟ ਕਰਨ ਆਏ ਹੋ ਕਿ ਸਾਡਾ ਕੋਈ ਰੋਲ ਨਹੀਂ ਹੈਗਾ, BJP ਇਹਦੇ 'ਚ ਇਹ ਗੱਲ ਕਹਿੰਦੀ ਹੈ।
ਹਾਂ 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 ਹਾਂਜੀ, ਇਹ ਤੇ ਇਹੀ ਕਹਿੰਦੇ ਨੇ ਜੀ। BJP ਦਾ ਤਾਂ ਕਹਿਣਾ ਇਹੀ ਹੈ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ, ਸਾਨੂੰ ਤਾਂ ਪਤਾ ਹੀ ਕੁਝ ਨਹੀਂ ਲੱਗ ਰਿਹਾ। ਉਹੀ ਆਪ ਵਾਲੇ ਇੱਥੇ ਕਹੀ ਜਾਂਦੇ ਨੇ ਜੋ ਉੱਥੇ ਕਹਿੰਦੇ ਨੇ। ਦੋਨੋਂ ਹੀ ਦੋਨੋਂ ਜਮਾਤਾਂ ਇੱਕ ਸਿੱਕੇ ਦੇ ਦੋ ਪਹਿਲੂ ਨੇ। ਐਂਡ ਵੇਖੋ, ਇਸ ਮਹਾਨ ਦੇਸ਼ ਦਾ ਜਿਹੜੀ ਪਹਿਚਾਨ ਹੈ, ਉਹ ਮਹਾਤਮਾ ਗਾਂਧੀ ਨਾਲ ਸੀ। ਮਹਾਤਮਾ ਗਾਂਧੀ ਕੋਲੋਂ ਪ੍ਰੇਰਨਾ ਲੈ ਕੇ ਨੈਲਸਨ ਮੰਡੇਲਾ ਜੀ ਨੇ ਸਾਊਥ ਅਫਰੀਕਾ ਆਜ਼ਾਦ ਕਰਵਾਇਆ, ਨਾਨ ਵਾਇਲੈਂਟ ਮੂਵਮੈਂਟ। ਉਸ ਤੋਂ ਬਾਅਦ American leader Martin Luther King ਉੱਠੇ। ਜਿੰਨੇ ਵੀ ਦੇਸ਼ਾਂ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੇ ਵੀ ਦੇਸ਼ ਆਜ਼ਾਦ ਹੋਏ ਨੇ ਵੱਡੇ ਪੈਮਾਨੇ ਤੇ, ਅਫਰੀਕਾ ਆਜ਼ਾਦ ਹੋਇਆ ਬਹੁਤ, ਉਹ ਸਾਰੇ ਇਹਨਾਂ ਪਾਲਿਸੀਜ਼ ਕਾਰਨ ਹੋਏ ਨੇ, ਨਾਨ ਵਾਇਲੈਂਟ। ਅੱਜ ਜਿਹੜੀ ਪਾਲਿਸੀ BJP ਨੇ ਇਖਤਿਆਰ ਕੀਤੀ ਹੈ, ਉਹ ਅਨਫੋਰਚੂਨਟਲੀ ਹਿੰਦੁਸਤਾਨ ਦੀ ਜਿਹੜੀ ਟੋਲਰੈਂਟ ਪੋਲਿਟਿਕਸ, ਇੱਕ ਟੋਲਰੈਂਟ ਨੇਸ਼ਨ, ਇੱਕ ਸੈਕੂਲਰ ਦੇਸ਼, ਇੱਕ ਨੈਸ਼ਨਲਿਸਟ ਦੇਸ਼, ਉਹਦੀ ਸਾਰੀ ਇੰਟਰਨੈਸ਼ਨਲ ਇਮੇਜ ਖਰਾਬ ਹੋ ਰਹੀ, ਦੇਸ਼ ਦੇ ਵਿੱਚ ਖਰਾਬ ਹੋ ਰਹੀ ਹੈ। ਕੋਈ ਆਦਮੀ ਵੀ ਜਿਹੜਾ ਆਪਣੀ ਗੱਲ ਕਰਨਾ ਚਾਹੁੰਦਾ, ਭਾਵੇਂ ਪਾਰਲੀਮੈਂਟ ਦੇ ਵਿੱਚ ਹੋਏ, ਲੋਕ ਸਭਾ 'ਚ, ਭਾਵੇਂ ਰਾਜ ਸਭਾ 'ਚ ਹੋਏ ਜਾਂ ਪਾਰਲੀਮੈਂਟ ਤੋਂ ਬਾਹਰ ਹੋਏ, ਭਾਵੇਂ ਕਿਸਾਨ ਨੇ, ਭਾਵੇਂ ਸਾਡੇ ਜਵਾਨ ਨੇ, ਭਾਵੇਂ ਸਾਡਾ ਖੇਤ ਮਜ਼ਦੂਰ ਹੈ, ਕੋਈ ਆਦਮੀ, ਪੋਲੀਟੀਕਲ ਜਮਾਤਾਂ, ਸਾਡੀ ਵੀ ਮਜਬੂਰੀ। ਅੱਜ ਰਾਹੁਲ ਗਾਂਧੀ ਜੀ ਦੀ ਕੀ ਮਜਬੂਰੀ ਹੈ? ਉਹ ਲੀਡਰ ਆਫ the opposition, ਉਹਨਾਂ ਨੇ ਹਰ ਵਰਗ ਦੀ ਗੱਲ ਕਰਨੀ, ਬੇਰੁਜ਼ਗਾਰਾਂ ਦੀ ਗੱਲ ਵੀ ਕਰਨੀ ਹੈ, ਘੱਟ ਗਿਣਤੀਆਂ ਦੀ ਵੀ ਕਰਨੀ, ਦਲਿਤ ਵਰਗ ਦੀ ਵੀ ਕਰਨੀ, ਪਛੜੀ ਸ਼੍ਰੇਣੀਆਂ ਦੀ ਵੀ ਕਰਨੀ, ਕਿਸਾਨ ਦੀ ਵੀ ਕਰਨੀ ਤੇ ਜਵਾਨ ਦੀ ਵੀ ਕਰਨੀ। ਇਹਨਾਂ ਨੂੰ ਇਹ ਤਕਲੀਫ ਹੈ। ਇਸ ਦੇਸ਼ ਦੀ ਪਛਾਣ ਜੈ ਜਵਾਨ ਤੇ ਜੈ ਕਿਸਾਨ ਹੈ। ਸਾਰਿਆਂ ਨੂੰ ਪਹਿਲੇ ਆ ਕੇ ਤੇ ਜਵਾਨਾਂ ਦੀ ਭਰਤੀ ਬੰਦ ਕਰਾਤੀ, ਫਿਰ ਜੋ ਕਿਸਾਨਾਂ ਨਾਲ ਦਿੱਲੀ ਦੇ ਬਾਰਡਰਾਂ ਤੇ ਕੀਤਾ, ਜੋ ਹਰਿਆਣੇ ਦੇ ਬਾਰਡਰਾਂ ਤੇ ਕੀਤਾ, ਤੁਹਾਡੇ ਸਾਹਮਣੇ। ਕਾਂਗਰਸ ਆਪਣੀ ਜਿਹੜੀ ਸੋਚ ਹੈ, ਸੈਕੂਲਰ ਨੈਸ਼ਨਲਿਸਟ ਸੋਚ, ਉਹਦੇ ਤੇ ਬਿਲਕੁਲ ਕਾਇਮ ਹੈ। ਆਪਣੀ ਸਾਰੀ ਲੀਡਰਸ਼ਿਪ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ, ਉਹਦੇ ਪਿੱਛੇ ਚਟਾਨ ਵਰਗਾ ਅਸੀਂ ਖੜੇ। ਐਂਡ ਸਾਨੂੰ ਪੂਰਨ ਆਸ ਹੈ ਕਿ ਜੁਡੀਸ਼ੀਅਲ ਸਿਸਟਮ ਸਾਡਾ ਜਿਹੜਾ ਹਿੰਦੁਸਤਾਨ ਦਾ, ਉਹ ਅੱਜ ਦੇ ਦਿਨ ਵੀ ਮਜ਼ਬੂਤ ਨੀਹਾਂ ਤੇ ਹੈ। ਸਾਨੂੰ ਪੂਰਨ ਆਸ ਹੈ ਕਿ ਜੁਡੀਸ਼ੀਅਲ ਸਿਸਟਮ ਹੀ ਜਸਟਿਸ ਦੇਗੀ। ਜੇ ਡੈਮੋਕ੍ਰੇਸੀ, ਲੋਕ ਰਾਜ ਇਸ ਦੇਸ਼ 'ਚ ਬਚਾਉਣਾ ਹੈ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਆਪਣਾ ਆਪਣੇ ਇੰਸਟੀਟਿਊਸ਼ਨਸ ਨੂੰ ਬਚਾ ਰੱਖ ਸਕੀਏ ਉਹਨਾਂ ਦਾ ਤੇ ਡੈਮੋਕ੍ਰੇਸੀ ਨੂੰ ਬਚਾ ਸਕੀਏ। ਉਹਦੇ ਵਾਸਤੇ ਜੁਡੀਸ਼ਰੀ ਨੂੰ ਅਹਿਮ ਰੋਲ ਕਰਨਾ ਪਏਗਾ।
ਬਾਜਵਾ ਸਾਹਿਬ, ਲੱਗਦਾ ਵੀ ਏਜੰਸੀਜ਼ ਨੂੰ ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਉਰੇ ਤੁਹਾਡੇ ਤੇ ਤੁਸੀਂ ਉਰੇ ਲੀਡਰ ਆਪੋਜੀਸ਼ਨ ਹੋ, ਸੈਂਟਰ ਦੇ ਵਿੱਚ ਰਾਹੁਲ ਗਾਂਧੀ ਲੀਡਰ ਆਪੋਜੀਸ਼ਨ ਨੇ, ਲੀਡਰ ਆਪੋਜੀਸ਼ਨਾਂ ਦੇ ਉੱਤੇ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਕਿਤੇ ਨਾ ਕਿਤੇ ਡੈਮੋਕ੍ਰੈਟਿਕ ਸਿਸਟਮ ਤੇ ਤਾਈਓ ਸਵਾਲ ਉੱਠਦਾ ਵੀ ਜਦੋਂ ਆਖਰ ਇਹੀ ਲੋਕ ਨੇ ਜਿਨ੍ਹਾਂ ਨੇ ਸੰਸਦ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਮੁੱਦੇ ਚੁੱਕਣੇ ਨੇ।
ਕੋ ਤੁਸੀਂ ਮੈਨੂੰ ਦੱਸ, ਸਾਨੂੰ ਕਨਸਟੀਟਿਊਸ਼ਨਲੀ ਪੋਜੀਸ਼ਨ ਮਿਲੀ, ਉਹਦਾ ਮਤਲਬ ਹੀ ਇਹ ਸੀ ਬੇਸਿਕਲੀ ਸੇਫਗਾਰਡ ਕਰਨ ਵਾਸਤੇ ਕਿ ਜਿਹੜਾ ਸ਼ੈਡੋ ਚੀਫ ਮਿਨਿਸਟਰ ਹੈ, ਉਹ ਜਦੋਂ ਗੱਲ ਕਰੇਗਾ, ਭਾਵੇਂ ਨੌਜਵਾਨਾਂ ਦੀ ਕਰੇ, ਬੇਰੁਜ਼ਗਾਰੀ ਦੀ ਕਰੇ, EMPLOYEES ਦੀ ਗੱਲ ਕਰੇ ਜਾਂ ਮਜ਼ਦੂਰਾਂ ਦੀ ਗੱਲ ਕਰੇ ਜਾਂ ਦੁਕਾਨਦਾਰਾਂ ਦੀ ਗੱਲ ਕਰੇ ਜਾਂ ਕਿਸਾਨਾਂ ਦੀ ਕਰੇ, ਉਹਨੂੰ ਇੱਕ ਬਕਾਇਦਾ ਤੌਰ ਕਨਸਟੀਟਿਊਸ਼ਨ ਵੱਲੋਂ ਪ੍ਰੋਟੈਕਸ਼ਨ ਹੋਏ। ਤੇ ਤੁਸੀਂ ਵੇਖੋ, ਜਿਸ ਤਰ੍ਹਾਂ ਸਾਨੂੰ ਪ੍ਰੋਟੈਕਸ਼ਨ ਹੈ ਕਿ ਜੋ ਅਸੈਂਬਲੀ 'ਚ ਅਸੀਂ ਗੱਲ ਕਰਨੇ ਆ ਜਾਂ ਪਾਰਲੀਮੈਂਟ 'ਚ ਕਰਨੇ ਆ, ਉਹਦੇ ਤੇ ਕੋਈ ਕੋਗਨੀਜੈਂਸ ਨਹੀਂ ਲਿਆ ਜਾ ਸਕਦਾ, ਬਟ ਬਾਹਰ ਵੀ ਸਾਨੂੰ ਗੱਲ ਕਰਨੀ ਪੈਂਦੀ ਹੈ। ਅਸੀਂ ਇੰਟਰਵਿਊਆਂ ਦੇ ਜ਼ਰੀਏ ਜਾਂ ਬਾਕੀ ਚੀਜ਼ਾਂ ਦੇ ਜ਼ਰੀਏ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਗਵਰਨਮੈਂਟ ਨੂੰ ਵੀ ਅਸੀਂ ਸੁਚੇਤ ਕਰ ਰਹੇ ਹਾਂ ਕਿ ਤੁਸੀਂ ਪਾਵਰ 'ਚ ਹੋ, ਤੁਸੀਂ ਜ਼ਿੰਮੇਵਾਰੀ ਨਾਲ ਆਪਣੀ ਡਿਊਟੀ ਨਿਭਾਓ, ਬਟ ਉਹਦੇ ਵਿੱਚ ਵੀ ਮੁਸ਼ਕਲ।
ਜਿਸ ਤਰ੍ਹਾਂ ਦਾ ਕੱਲ ਸਰ ਆਮ ਆਦਮੀ ਪਾਰਟੀ ਨੇ ਵੀ ਪ੍ਰੋਟੈਸਟ ਕਰਿਆ, ਲਾਸਟ ਸਵਾਲ ਹੈ, ਲਾਸਟ ਸਵਾਲ ਹੈ, ਆਮ ਆਦਮੀ ਪਾਰਟੀ ਨੇ ਵੀ ਪ੍ਰੋਟੈਸਟ,
ਮੇਰੀ ਮੇਰੀ ਬੇਨਤੀ ਸੁਣੋ, ਸਾਡਾ ਕੇਸ ਸਬ ਜੁਡਿਸ ਹੈ, ਮੈਂ ਉਹਦੇ ਤੇ ਕੋਈ ਗੱਲ ਨਹੀਂ ਕਰ ਰਿਹਾ।
ਜਿਹੜੀ ਰਾਹਤ ਮਿਲੀ ਉਹਦਾ ਸਵਾਗਤ ਕਰਦੇ ਹੋ ਸਰ?
ਰਾਹਤ ਤੇ ਆਬਵੀਅਸਲੀ ਆਬਵੀਅਸਲੀ ਉਹਦਾ ਮੈਂ ਸਵਾਗਤ ਕਰੂੰਗਾ। ਮੈਂ ਤਾਂ ਪਹਿਲੇ ਹੀ ਕਿਹਾ, ਸਾਨੂੰ ਆਪਣੇ ਜੁਡੀਸ਼ੀਅਲ ਸਿਸਟਮ ਤੇ ਪੂਰਨ ਫੇਥ ਹੈ, ਉਹੀ ਫੇਥ ਸਾਹਮਣੇ ਨਜ਼ਰ ਆਇਆ ਜੀ।
ਬਹੁਤ ਬਹੁਤ ਧੰਨਵਾਦ। partap bajwa ਕਹਿੰਦੇ ਕਿ ਆਖਰ ਜੁਡੀਸ਼ਰੀ ਸਿਸਟਮ ਨੂੰ ਲੈ ਕੇ ਸਵਾਲ ਅਸੀਂ ਉਹਨਾਂ ਟਾਈਮ ਨਹੀਂ ਖੜੇ ਕਰਾਂਗੇ, ਪਰ ਇੰਨਾ ਜ਼ਰੂਰ ਹੈ ਵੀ ਜਦੋਂ ਜਦੋਂ ਤੱਕ ਇਸ ਤਰ੍ਹਾਂ ਦੀ ਆਵਾਜ਼ ਉੱਠਦੀ ਹੈ ਤਾਂ ਕਈ ਵਾਰੀ ਅਜਿਹੀਆਂ ਵੀ ਸਿਲਸਿਲਾ ਦੇਖਣ ਨੂੰ ਮਿਲਦਾ ਜਦੋਂ ਕਾਰਵਾਈਆਂ ਹੁੰਦੀਆਂ ਨੇ, ਪਰ ਸਾਨੂੰ ਜੁਡੀਸ਼ਰੀ ਤੇ ਜਿਹੜਾ ਪੂਰਾ ਭਰੋਸਾ ਹੈਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।